ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਤੋਕੜ ਆ ਤੇ ਇੱਕ ਗੱਭਣ ਆ, ਦੋ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਚੱਲਦਾ ਬਾਈ ਜੀ ਕੰਮ ਕਾਰ?
ਕੰਮਕਾਰ ਵਧੀਆ ਚੱਲਦਾ ਬਾਈ ਪੂਰਾ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ ਰਿਸਪੌਂਸ?
ਵੀਡੀਓ ਪੂਰਾ ਬਈ ਜਾਣੀ ਦੀ ਘੰਟੇ ਦੇ ਵਿੱਚ ਵਿੱਚ ਸੇਲ ਹੋ ਗਈ ਜੀ ਬਸ।
ਠੀਕ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਆ। ਤੇ ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਬਈ ਨਿਹਾਲ ਸਿੰਘ ਵਾਲਾ, ਬੱਧਨੀ ਕਲਾਂ, ਬਿਲਾਸਪੁਰ ਤੇ ਮਾਛੀਕੇ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
86996 71060।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਧਰੋਂ ਹੀ ਸ਼ੁਰੂ ਕਰੀਏ?
ਹਾਂ, ਇਧਰੋਂ ਹੀ ਕਰ ਲੈਂਦੇ।
ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਤੋਕੜ ਆ?
ਇਹ ਗੱਭਣ ਤੋਕੜ ਆ, ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਇਹ ਬਈ 5.5 ਮਹੀਨੇ ਪੂਰੇ ਹੋ ਗਏ ਜਾਣੀ ਦੀ ਇਹਨੂੰ।
ਠੀਕ ਆ।
ਤੇ ਬਸ ਛੇਆਂ ਦੇ ਨੇੜੇ ਤੇੜੇ ਆ, ਥੋੜੇ ਦਿਨ ਹੀ ਰਹਿੰਦੇ ਹੈਗੇ, 5.5 ਤੋਂ ਉੱਤੇ ਹੋ ਗਈ।
ਠੀਕ ਆ।
ਹਾਂਜੀ।
ਮਤਲਬ ਹੁਣ ਚੈੱਕ ਚ 5.5 ਦੀ ਆਉਂਦੀ ਆ?
ਆਉਂਦੀ ਆ, ਚੈੱਕ ਆਪਣੀ ਕਰਾਈ ਵੀ, ਅਗਲਾ ਕੋਈ ਮਰਜ਼ੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਾਵੇ।
ਹਾਂ, ਠੀਕ ਆ, ਕੋਈ ਮਰਜ਼ੀ ਬੰਦਾ, ਬਾਈ ਕਹਿੰਦਾ ਵੀ ਡਾਕਟਰ ਲਿਆ ਕੇ ਚੈੱਕ ਕਰਾ ਲੇ। ਤੇ ਹੁਣ ਦੁੱਧ ਕਿੰਨਾ ਬਾਈ ਇਹਦੇ ਥੱਲੇ?
ਹੁਣ ਦੁੱਧ ਬਈ ਇਹ ਆਈ ਆ ਥੋੜੇ ਜਿਹੇ ਬਾਹਲੇ ਬੇਗੌਰੇ ਘਰੋਂ। ਦੁੱਧ ਸੀਗਾ 4 ਕਿਲੋ, ਹੁਣ ਆਪਣੇ ਕੋਲੇ 5-6 ਕਿਲੋ ਦੇ ਨੇੜੇ ਤੇੜੇ ਕਰ ਗਈ ਜਾਣੀ ਦੀ ਦੁੱਧ।
ਠੀਕ ਆ,
ਜੇ ਸੇਵਾ ਕਰ ਲੇ ਬੰਦਾ, ਦੁੱਧ ਹੁਣ ਵੀ 8 ਕਿਲੋ ਕਰ ਜੂਗੀ।
ਕਰ ਜੂਗੀ ਬਾਈ, ਸਹੀ ਗੱਲ ਆ।
ਹਾਂਜੀ, ਬਾਕੀ ਆਇਆ ਝੋਲੀ ਝੂਲੀ ਦੇਖ ਲੈ, ਤੈਨੂੰ ਦੱਸਦੀ ਆ ਵੀ ਬੈੜ ਦੁੱਧ ਵਾਲੀ ਕੋਈ ਆ।
ਬੈੜ ਬਾਈ ਦੁੱਧ ਵਾਲੀ ਆ। ਤੇ ਕਿੰਨਾ ਕੁ ਕੱਢਿਆ ਬਾਈ ਦੁੱਧ, ਦੱਸਿਆ ਹੋਊ ਕੁਛ?
ਉਹ ਕਹਿੰਦੇ ਤਾਜੀ ਉਹਨਾਂ ਨੇ ਲਈ ਸੀਗੀ, ਜਦੋਂ ਲਈ ਸੀ ਉਹਨਾਂ ਨੇ ਉਦੋਂ ਦੁੱਧ 15-16, 15-16 ਇੱਥੇ ਦੁੱਧ ਕੱਢਦੀ ਰਹੀ ਆ ਇਹ।
ਠੀਕ ਆ, ਬਾਕੀ ਕੱਢਾ ਹੋਊਗਾ, ਗੋਲ ਮੋਲ ਪਈ ਆ ਹਨਾ।
ਹਾਂਜੀ, ਗੋਲ ਮੋਲ ਪਈ ਆ, ਕਿਸੇ ਪਾਸੇ ਲਿੱਸੀ ਨਹੀਂ, ਦੇਖ ਲੈ।
ਕੋਈ ਲਿੱਸੀ ਲਾਮੀ ਨਹੀਂ, ਚੈੱਕ ਕਰ ਲਓ। ਥਣ ਬਾਈ ਧਾਰ ਧੂਰ ਕਿਵੇਂ ਆ ਯਾਰ?
ਧਾਰ ਧੂਰ ਤਾਂ ਬਈ ਇੱਕ ਨੰਬਰ, ਹੁਣ ਡਰਦੀ ਆ, ਨਹੀਂ ਆਪਾਂ ਮਾਰ ਕੇ ਵੀ ਦਿਖਾਣ ਦੇ ਧਾਰਾਂ।
ਲੈ ਬਾਈ ਠੀਕ ਆ, ਹਾਂ ਕੈਮਰੇ ਤੇ ਥੋੜਾ ਜਿਹਾ ਜਾ ਕੇ ਜਾਂਦਾ ਪਸ਼ੂ ਹਨਾ। ਲੈ ਥਣ ਚੈੱਕ ਕਰ ਲਓ, ਮੱਝਾਂ ਵਰਗਾ ਥਣ ਲੱਗਿਆ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ ਕਰਮ ਵਾਲੀ ਦੇ। ਬਾਈ ਕਹਿੰਦਾ ਧਾਰ ਵੀ ਇੱਕ ਨੰਬਰ ਆ ਬਾਈ, ਖੋਲ ਦੇ ਤੇ ਤੋਰ ਦੇ। ਸਾਹੀਵਾਲ ਚ ਪੈ ਜਾਂਦੀ ਆ ਹਨਾ।
ਸਾਹੀਵਾਲ ਚ ਪੈ ਜਾਂਦੀ ਆ। ਹਾਂਜੀ, ਦੁੱਧ ਤਾਂ ਮਈਆਂ ਵਰਗਾ, ਜਿਹੇ ਜਿਹਾ ਯਾਰ ਮੱਝ ਰੱਖ ਲਈ, ਜਿਹੇ ਜੀ ਇਹ ਲੈ ਲਈ,
ਤੇ ਦੁੱਧ ਵੀ ਬਾਈ ਗਾੜਾ ਹੋਊ ਨਾ। ਠੀਕ ਆ ਬਾਈ। ਬਾਈ ਮੁੱਲ ਘੱਟ ਹੋਊਗਾ ਪਰ ਦੁੱਧ ਮੱਝਾਂ ਵਰਗਾ ਹੋਊਗਾ ਕਰਮ ਵਾਲੀ ਦਾ।
ਮੁੱਲ ਵੀ ਜਾਇਜ਼ ਹੋਊ, ਦੁੱਧ ਮੱਝਾਂ ਵਰਗਾ। ਹਾਂਜੀ,
ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਠੰਡੀ ਸੀਲ ਬਾਈ ਊਂ ਫੁੱਲ ਆ ਗਈ।
ਠੰਡੀ ਸੀਲ ਤਾਂ ਫੁੱਲ ਆ ਬਾਈ।
ਲੈ ਫੇਸ ਫੂਸ ਚੈੱਕ ਕਰ।
ਬਾਕੀ ਆਏ ਆ ਹੁਣ 2 ਮਹੀਨੇ ਅਗਲਾ ਚੋਊਗਾ ਤੇ ਚੋ ਕੇ ਗਾਂ ਨੂੰ ਇਦੋਂ ਭਾਵੇਂ 10,000 15 ਗਾਂ ਮਹਿੰਗੀ ਫੇਰ ਵੇਚਦੇ ਆ, ਨਾਲੇ ਦੁੱਧ ਪੀ ਲਊਗਾ।
ਮਹਿੰਗੀ ਵੇਚ ਦੇ ਬਾਈ, ਸਹੀ ਗੱਲ ਆ। ਲੈ ਫੇਸ ਚੈੱਕ ਕਰ ਲਓ ਕਰਮ ਵਾਲੀ ਦਾ, ਫੁੱਲ ਕਮਾਲ ਦਾ। ਬਾਕੀ ਗੋਲ ਮਟੋਲ ਪਈ ਆ, ਕਿਸੇ ਪਾਸੇ ਤੋਂ ਲਿੱਸੀ ਲਾਮੀ ਨਹੀਂ ਹੈਗੀ। ਤੋਰਾ ਵੀ ਇੱਕ ਨੰਬਰ ਹੈਗਾ, ਥਣ ਵੀ ਮੁੱਠੀ ਵਾਲਾ ਥਣ ਆ, ਫੁੱਲ ਚੰਗਾ ਥਣ ਆ, ਮੱਝਾਂ ਵਰਗਾ ਥਣ ਆ। ਬਾਕੀ ਫੈਟ ਮੇਨ ਗੱਲ ਫੁੱਲ ਚੰਗੀ ਆਉਂਦੀ ਹੈ ਇਹਨਾਂ ਦੀ ਹਨਾ ਬਾਈ।
ਹਾਂਜੀ, ਫੈਟ ਤਾਂ ਆਉਂਦੀ ਆ ਬਾਈ।
ਹਾਂ, ਤੇ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਮੁੱਲ ਬਈ ਇਹਦਾ 35,000 ਆ ਜੀ, ਮਾਣ ਤਾਣ ਕਰ ਦਿਆਂਗੇ ਫੁੱਲ ਇਹਦਾ।
ਠੀਕ ਆ, ਠੀਕ ਆ। ਬਾਈ ਕਹਿੰਦਾ 35,000 ਰੁਪਇਆ ਮੁੱਲ ਆ, ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ।
40-45,000 ਦੀ ਗਾਂ ਨੂੰ ਤਿਆਰ ਹੋਈ, ਅਗਲਾ 40,000 ਦੀ ਤਾਂ ਆਪਾਂ ਹੀ ਲੈ ਲਾਂਗੇ ਬਾਈ।
ਲੈ ਬਾਈ, ਬਾਈ ਨੇ ਐ ਵੀ ਕਹਿਤਾ, ਕਹਿੰਦਾ ਜਦੋਂ ਤਿਆਰ ਹੋ ਗਈ ਆਪਾਂ ਹੀ ਲੈ ਲਾਂਗੇ 40-45 ਹਜ਼ਾਰ ਦੀ, ਜਦੋਂ ਮਰਜ਼ੀ ਦੇ ਦਿਓ ਮੂਹਰੇ। ਆਪਾਂ ਬਲਟ ਨਾ ਚੈੱਕ ਕਰ ਲਓ ਬਾਈ, ਬਣਦੀ ਤਾਂ ਬਹੁਤ ਹੋ ਸ਼ਾਮ ਤੱਕ, ਹੁਣ ਤਾਂ ਚੋਈ ਹੋਊ ਨਾ ਤੇਰੀ।
ਹਾਂ ਹਾਂ ਬੰਦ ਵਧੀਆ, ਹਾਂ ਹਾਂ ਪੂਰਾ ਐਨ ਪਸਮਾ ਕੇ, ਨਾਲੇ ਐ ਨਹੀਂ ਕੋਈ ਚੋਈ ਜਾਂਦਾ ਨਹੀਂ, ਅਗਲਾ ਕਹਿੰਦਾ ਸਹੀ ਵਾਲਾ ਵੀ ਗਰਮ ਹੁੰਦੀਆਂ। ਕੋਈ ਵੀਡੀਓ ਕਾਲ ਲਾ ਲਏ, ਆਪਾਂ ਰੱਸਾ ਹੁਣ ਵੀ ਲਾ ਕੇ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਆ,
ਇੱਥੇ ਰੱਸਾ ਨਹੀਂ ਆ ਮਾਰ ਕੇ ਦਿਖਾ ਦਿੰਦੇ
ਠੀਕ ਆ ਬਾਈ। ਬਾਈ ਕਹਿੰਦਾ ਹੁਣ ਵੀ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ। ਲੈ ਬਾਈ ਠੰਡੀ ਸੀਲ ਤਾਂ ਇੰਨੀ ਆ ਬਾਈ, ਭਾਵੇਂ ਬਿਨਾਂ ਨਿਆਣੇ ਤੋਂ ਵੀ ਬਹਿ ਜਾ ਹਨਾ, ਚੱਕਰ ਤਾਂ ਕੋਈ ਨਹੀਂ।
ਆ, ਬਿਨਾਂ ਤੋਂ ਵੀ ਬਹਿ ਜਾ ਕਹੇ, ਬਸ ਮੈਂ ਤਾਂ ਲਾ ਲਿਆ, ਮੈਂ ਵੀਡੀਓ ਦਾ ਕਰਕੇ ਕਈ ਵਾਰੀ ਪਸ਼ੂ ਜ਼ਿਆਦੇ ਹੁੰਦਾ।
ਨਹੀਂ ਬਾਈ ਦਿਖਾਉਣਾ ਜ਼ਰੂਰੀ ਆ ਹਨਾ ਅਗਲੇ ਨੂੰ, ਕਈ ਵਾਰ ਹੁੰਦਾ ਵੀ ਨਿਆਣਾ ਨਹੀਂ ਪਵਾਉਂਦਾ ਪਸ਼ੂ।
ਹਾਂਜੀ, ਆਹ ਦੇਖ ਲੈ, ਆਪਾਂ ਤਾਂ ਕੋਈ ਪਸਮਾਈ ਨਹੀਂ, ਕੁਛ ਨਹੀਂ ਕੀਤੀ,
ਲੈ ਬਾਈ ਕੋਈ ਪਸਮਾਈ ਨਹੀਂ, ਲੈ ਧਾਰ ਚੈੱਕ ਕਰ ਲਓ ਬਾਈ। ਮੈਂ ਕਹਿੰਦਾ ਧਾਰ ਹੀ ਬਹੁਤ ਕਮਾਲ ਦੀ ਆ ਯਾਰ ਹਨਾ।
ਮੇਰਾ ਹੱਥ ਦੁਖਦਾ ਕਰਕੇ ਇਹ ਤੋਂ ਘੱਟ ਵੱਜਦੀ ਹੈ।
ਹਾਂ ਬਾਈ ਥੋੜਾ ਜਿਹਾ ਬਾਈ ਤੋਂ ਦਿੱਕਤ ਦਾ ਕਰਕੇ ਸੱਟ ਵੱਜ ਗਈ ਸੀ ਹੱਥ ਤੇ, ਤਾਂ ਹੀ ਕਰਕੇ ਧਾਰ ਘੱਟ ਵੱਜਦੀ ਆ ਬਾਈ ਤੋਂ।
ਆਲੇ ਹੱਥ ਨਾਲ ਮਾਰ ਕੇ ਦਿਖਾ।
ਲੈ ਬਾਈ ਧਾਰ ਚੈੱਕ ਕਰ ਲਓ, ਫੁੱਲ ਕਮਾਲ ਦੀ ਧਾਰ ਪੈਂਦੀ ਆ ਕਰਮ ਵਾਲੀ ਦੇ। ਲੈ ਚੈੱਕ ਕਰ ਲਓ ਬਾਈ, ਪੋਲੀ ਬਹੁਤ ਹੋ ਯਾਰ।
ਪੋਲੀ ਪੂਲੀ ਤਾਂ ਬਈ ਪੂਰੀ ਆ, ਬਸ ਆਹ ਹੱਥ ਦਾ ਕਰਕੇ ਮੈਥੋਂ ਧਾਰ ਘੱਟ ਵੱਜਦੀ ਹੈ ਇਹਦੇ ਨਾਲ।
ਹਾਂ ਬਾਈ ਥੋੜਾ ਜਿਹਾ ਬਾਈ ਦੇ ਸੱਟ ਵੱਜ ਗਈ ਸੀਗੀ, ਤਾਂ ਹੀ ਕਰਕੇ ਹੱਥ ਤੇ ਧਾਰ ਨਹੀਂ ਵੱਜਦੀ।
ਬਾਕੀ ਯਾਰ ਦੇਖ ਲੈ, ਠੰਡੀ ਸੀਲ ਦਾ, ਜਾਏ ਥੱਲੇ ਜਵਾਕ ਬੈਠੇ ਰਹਿਣ ਯਾਰ।
ਜਵਾਕ ਬੈਠੇ ਰਹਿਣ ਬਾਈ, ਸਹੀ ਗੱਲ ਆ, ਕਮਾਲ ਦੀ ਗੱਲ ਆ ਗਈ।
ਹਾਂ,
ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਗਈ। ਬਾਕੀ ਮੁੱਲ ਵੀ ਜਾਇਜ਼ ਆ ਬਾਈ ਕਹਿੰਦਾ, ਮੌਕੇ ਤੇ ਮਾਣ ਤਾਣ ਵੀ ਜ਼ਰੂਰ ਹੋ ਜਾਊਗਾ। ਅੱਗੇ ਬਾਈ 2 ਨੰਬਰ ਤੇ ਜਰਸੀ ਆ ਗਈ ਟੌਪ ਦਾ ਨਗੀਨਾ।
ਇਹ ਜਰਸੀ ਆ ਗਈ। ਹਾਂਜੀ,
ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਆ, ਕਿੰਨਾ ਕੁ ਟਾਈਮ ਬਾਕੀ ਆ ਵੀਰੇ?
ਟਾਈਮ ਇਹਦਾ ਜਾਣੀ ਦੀ ਲੈ ਜੂ ਖੁੱਲੇ ਡੁੱਲੇ 10 ਦਿਨ ਬਈ ਹਜੇ, ਜਿਹੜੇ ਹਿਸਾਬ ਤੇ ਰੁੱਤ ਸੋਹਣੀ ਹੈਗੀ।
ਠੀਕ ਆ, ਤੇ ਕਿਹੜਾ ਸੂਆ ਸੂੰਦੀ ਆ ਇਹ?
ਸੂਆ ਦੂਜਾ ਸੂੰਦੀ ਹੈ ਜੀ।
ਓਰੀਜਨਲ ਦੂਜਾ ਸੂਆ ਸੂੰਦੀ ਹੈਗੀ। ਤੇ ਕਿੰਨਾ ਕੁ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਬਾਕੀ ਫੇਸ ਫੂਸ ਦਿਖਾ ਦੇ ਬਾਈ।
ਤੇ ਕਿੰਨਾ ਕੁ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਪਿਛਲੇ ਸੂਏ ਦਾ ਜਾਣੀ ਦੀ ਪਲੂਨ ਦਾ ਇਹਦਾ 16-17 ਕਿਲੋ ਦੁੱਧ ਪਾਇਆ ਬਾਈ।
ਠੀਕ ਆ, ਲੈ ਫੇਸ ਚੈੱਕ ਕਰਾ ਦੇ ਭਰਾਵਾਂ ਦਾ, ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਮੂੰਹੋਂ ਬੋਲਣ ਦੀ, ਫੇਸ ਛੋਟਾ ਜਿਹਾ ਫੇਸ ਹੀ ਆ ਹਨਾ।
ਹਾਂ, ਛੋਟਾ ਜਿਹਾ ਦੇਖ ਲੈ, ਟੋਆ ਟੂਆ ਦੇਖ ਲੈ, ਕੰਨ ਦੇਖ ਲੈ ਛੋਟੇ ਛੋਟੇ ਜਮਾ,
ਲੈ ਟੋਆ ਚੈੱਕ ਕਰ ਲਓ, ਫੁੱਲ ਬਰੀਕੀ ਚ ਆ। ਬਾਕੀ ਮੂੰਹ ਦੇਖ ਲਓ, ਜਮਾ ਨਿੱਕਾ ਜਿਹਾ ਮੂੰਹ ਹੈਗਾ, ਛੋਟਾ ਛੋਟਾ ਕੰਨ ਆ, ਫੁੱਲ ਬਰੀਡ ਆ ਜਿਹਨੂੰ ਆਪਾਂ ਕਹਿੰਦੇ ਪੰਜਾਬ ਵਾਲੀ ਜਰਸੀ ਹਨਾ।
ਫੁੱਲ ਬਰੀਡ। ਹਾਂਜੀ, ਪੰਜਾਬ ਵਾਲੀ। ਹਾਂਜੀ, ਕੋਈ ਉਹ ਛੋਟੀ ਮੋਟੀ ਜੀ ਨਾ ਸਮਝੇ ਅਗਲਾ।
ਛੋਟੀ ਮੋਟੀ ਨਾ ਬਾਈ ਸਮਝੋ, ਫੁੱਲ ਕਾਦਾ ਫੁੱਲ ਬਰੀਡ ਆ ਕਰਮ ਵਾਲੀ। ਲੈ ਨੇੜੇ ਤੇ ਆਪਾਂ ਚੈੱਕ ਕਰਾ ਦਿੰਦੇ ਆ। ਲੈ ਦੇਖ ਚੈੱਕ ਕਰ ਲਓ, ਝੱਕਣੀ ਝੁੱਕਣੀ ਫੁੱਲ ਕਮਾਲ ਦੀ ਆ। ਬਾਕੀ ਆਪਾਂ ਆਰਡਰ ਚੈੱਕ ਕਰਾ ਦੇਣਾ ਨੇੜੇ ਤੋਂ।
ਬਾਕੀ ਯਾਰ ਥਣ ਥੁਣ ਨਹੀਂ ਆਏ ਨਹੀਂ ਕੋਈ ਛੋਟਾ ਜਿਹਾ ਲੱਗਿਆ ਵਾ ਥਣ, ਥਣ ਪੂਰਾ ਮੋਟਾ ਲੱਗਿਆ ਵਾ।
ਲੈ ਬਾਈ ਹਜੇ ਕੱਚੀ ਪਈ ਆ ਬਾਈ, ਕਿੰਨੇ ਕੁ ਦਿਨ ਲੈ ਜੂਗੀ?
ਹਾਂ, ਕੱਚ ਅਜੇ ਲੈ ਜੂ 10 ਦਿਨ ਬਾਈ, ਹਜੇ ਤਾਂ ਲਾਉਣ ਹੀ ਲੱਗੀ ਆ।
ਹਜੇ ਤਾਂ ਲਾਉਣ ਹੀ ਲੱਗਿਆ।
ਬਾਹਰ ਬੂਰ ਦਿਖਾ ਦੇ ਕਿੰਨੇ ਪਏ ਆ।
ਬਾਕੀ ਖੁੱਲੇ ਭਾਂਡੇ ਦੀ ਆ ਹਨਾ।
ਹਾਂ, ਖੁੱਲੇ ਭਾਂਡੇ ਦੀ ਆ, ਤਿਆਰ ਸੋਹਣੀ ਹੋਊਗੀ।
ਤਿਆਰ ਸੋਹਣੀ ਹੋਊਗੀ। ਬਾਕੀ ਹਵਾਨਾ ਵੀ ਫਿਕਸ ਹੀ ਹੈਗਾ ਕਰਮ ਵਾਲੀ ਦਾ, ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਹੈਗੀ। ਕੱਪੜੇ ਵਰਗਾ ਆਰਡਰ ਆ ਕਰਮ ਵਾਲੀ ਦਾ, ਪਤਲਾ ਕਾਗਜ਼ ਵਰਗਾ ਆਰਡਰ ਹੈਗਾ।
ਹਾਂ, ਪਤਲਾ ਪਿਆ ਕਾਗਜ਼ ਵਰਗਾ ਜਮਾ।
ਲੈ ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ, ਇਹ ਨਹੀਂ ਹੈਗਾ ਕੋਈ ਛੋਟਾ ਤੇ ਕੋਈ ਵੱਡਾ, ਇੱਕੋ ਜਿਹੇ ਥਣ ਆ ਚਾਰੇ ਹਨਾ ਬਾਈ।
ਹਾਂ ਬਈ
ਇਹਨੂੰ ਵੀ ਬਾਈ ਖੋਲ ਦੇ ਤੋਰ ਦੇ ਮਾੜੀ ਜੀ। ਜੇ ਆਪਾਂ ਰੰਗ ਦੀ ਚਮਕ ਕਹੀਏ ਫੁੱਲ ਆ ਹਨਾ, ਜਿਵੇਂ ਪਾਲਸ ਮਾਰੀ ਹੋਵੇ ਐ ਆ ਗਈ।
ਫੁੱਲ। ਹਾਂ ਬਈ, ਆਏ ਆ ਸੰਭੀ ਆ ਬਈ, ਚੰਗੀ ਸੰਭੀ ਵੀ ਆ, ਬਸ ਤੈਨੂੰ ਪਤਾ ਚਮਕ ਤਾਂ ਮਾਰੂਗੀ।
ਹਾਂ ਬਾਈ ਚੰਗੀ ਸਮੀ ਵੀ ਹੈਗੀ। ਲੈ ਪ੍ਰਿੰਟ ਪ੍ਰਿੰਟ ਚੈੱਕ ਕਰ ਲਓ, ਸੁਨੱਖ ਪੁਣਾ ਦਾ ਬੈਠ ਚ ਫੁੱਲ ਆ ਬਾਈ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ।
ਮੱਲਾਂ ਵਾਲਾ ਤੋਰਾ ਤੁਰਦੀ ਆ ਜਿਸ ਹਿਸਾਬ ਨਾਲ ਹੈਗੀ ਆ ਹਨਾ, ਵਜਨ ਵੀ ਫੁੱਲ ਆ।
ਹਾਂ ਬਈ, ਬਾਕੀ ਵਜਨ ਵਜਨ ਫੁੱਲ ਆ ਯਾਰ, ਆਏ ਨੀ ਵੀ।
ਹਾਂ, ਐ ਨਹੀਂ ਹੈਗਾ ਵੀ ਲਿੱਸੀ ਲਾਮੀ ਆ, ਜੇ ਪਸ਼ੂ ਲਿੱਸਾ ਲਾਵਾਂ ਉਹ ਦੁੱਧ ਦਾ ਡਰ ਹੁੰਦਾ, ਇਹ ਦੁੱਧ ਨੇ ਫੁੱਲ ਕੱਢਣਾ ਕਰਮ ਵਾਲੀ ਨੇ।
ਹਾਂ, ਦੁੱਧ ਹੈ ਕਿ ਯਾਰ ਨਾ ਬਾਲਾ 18 20 ਦੇ ਆਸੇ ਪਾਸੇ ਦੁੱਧ ਦੇਊਗੀ ਬਈ।
ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ 18 20 ਦੇ ਆਸੇ ਪਾਸੇ ਦੁੱਧ ਦੇ ਦੂ, ਬਾਕੀ ਬਾਈ ਦੇ ਵੀ ਦਊਗੀ, ਦੱਸਦੀ ਆ ਬਰੀਡ ਵਾਈਜ਼ ਪਸ਼ੂ ਦੱਸਦਾ ਹੁੰਦਾ ਹਨਾ।
ਹਾਂ ਸਹੀ ਗੱਲ ਆ। ਬਾਕੀ ਠੰਡੀ ਸੀਲ ਤਾਂ ਬਈ ਫੁੱਲ ਹੈਗੀ, ਜਿਵੇਂ ਮਰਜੀ ਕੋਈ ਬੈਠਾ ਰਵੇ ਥੱਲੇ।
ਥਣ ਵੀ ਚੈੱਕ ਕਰ ਲਓ, ਬਾਕੀ ਠੰਡੀ ਸੀਲ ਫੁੱਲ ਆ ਵੀਰੇ। ਠੀਕ ਆ, ਕੱਚੀ ਕੱਚੀ ਨਜ਼ਰ ਆਉਂਦੀ ਹੈਗੀ। ਤੇ ਬਾਈ ਕੀ ਮੁੱਲ ਆ ਫਿਰ ਅੱਜ ਜਾਇਜ਼ ਆ?
ਮੁੱਲ ਬਸ ਅੱਜ ਦੇਣ ਲੈਣ ਮੁੱਲ ਤਾਂ 60,000 ਆ, 58,000 ਦੀ ਬੈੜ ਦੇਵਾਂਗੇ।
ਲੈ ਬਾਈ ਅੱਜ ਬਾਈ ਨੇ ਜਮਾ ਜਾਇਜ਼ ਮੁੱਲ ਕੀਤਾ,
ਬਾਕੀ ਯਾਰ ਲੋਕ ਤਾਂ 70 70 ਮੰਗੀ ਜਾਂਦੇ ਆ ਨਾ, ਆਪਣੀ ਵੀ ਲਈ ਵੀ ਆ, ਆਪਾਂ ਨੂੰ 2 ਰੁਪਏ ਬਣਦੇ ਹੋਣ, ਬਸ ਆਪਾਂ ਭਾਅ ਨਾਲ ਹੀ ਦੇ ਦਿੰਦੇ ਆ।
ਬਾਈ ਮੰਗੀ ਜਾਂਦਾ, ਜਾਇਜ਼ ਗੱਲ ਆ।
ਆਪਾਂ ਅੱਗੇ ਵੀ ਮੁੱਲ ਜਾਇਜ਼ ਹੀ ਹੁੰਦੇ ਆ।
ਠੀਕ ਆ ਬਾਈ। ਹਾਂ, ਮੁੱਲ ਬਾਈ ਤੇਰੇ ਅੱਗੇ ਵੀ ਜਾਇਜ਼ ਹੁੰਦੇ ਆ, ਤੇ ਮੁੱਲ 58,000 ਰੁਪਈਆ ਦਾ, ਬਾਕੀ ਮਾਣ ਤਾਣ ਹੋ ਜੂ।
ਹੂੰ ਮਾਨ ਤਾਨ ਕਰ ਦਿਆਂਗੇ ਵੀ।
ਠੀਕ ਆ ਬਾਈ, ਬਾਕੀ ਹਜੇ ਕੱਚੀ ਆ, ਕੱਚੀਆਂ ਵਾਲਾ ਮੁੱਲ ਹੁੰਦਾ।
ਹਾਂ, ਕੱਚੀਆਂ ਵਾਲਾ ਤਿਆਰ ਹੋਈ ਤਾਂ ਤੈਨੂੰ ਵੀ ਪਤਾ ਹੀ ਆ ਫਿਰ।
ਹਾਂ ਬਾਈ ਤਿਆਰ ਹੁੰਦਾ, ਸਹੀ ਗੱਲ ਆ, ਮੂੰਹੋਂ ਮੰਗਮਾ ਮੁੱਲ ਜਿੰਨਾ ਮਰਜ਼ੀ ਮੰਗ ਲੇ ਬੰਦਾ।
ਸਹੀ ਗੱਲ ਆ ਜੀ।
ਤੇ ਅੱਗੇ ਭਰਾ 3 ਨੰਬਰ, ਇਹ ਤਾਜੀ ਸੂਈ ਆ ਵੀਰੇ ਹਨਾ,
ਇਹ ਤਿੰਨ, ਹਾਂ ਇਹ ਤਾਜੀ ਸੂਈ ਆ, ਹੋ ਗਏ ਇਹਨੂੰ 20-22 ਦਿਨ ਸੂਈ ਨੂੰ।
20-22 ਦਿਨ ਹੋ ਗਏ ਸੂਈ ਨੂੰ।
ਹਾਂਜੀ, ਬੱਚਾ ਇਹਦਾ ਸੀਗਾ ਯਾਰ ਆਪਣੇ ਕੋਲ ਹੀ ਸੀ ਬੱਚੀ, ਜਾਣੀ ਦੀ ਐਕਸਪਾਇਰ ਹੋ ਗਈ, ਖੜਾਉਣ ਨੂੰ ਬਈ ਖੜਾ ਦੇ ਬੱਚੀਆਂ ਦੋ ਤਿੰਨ ਖੜੀਆਂ ਵੀ ਆ ਘਰੇ, ਪਰ ਕੀ ਫਾਇਦਾ ਹੈ ਨਾ, ਜਿਵੇਂ ਹੈਗਾ ਅਗਲੇ ਨੂੰ ਸੱਚ ਦੱਸ ਕੇ ਦੇ ਦੇਵੇ ਯਾਰ।
ਤੇ ਬੱਚਾ ਵੀਰੇ? ਠੀਕ ਆ, ਠੀਕ ਆ, ਸਹੀ ਗੱਲ ਆ ਬਾਈ। ਸੱਚ ਦੱਸ ਕੇ ਦੇਣੀ ਚਾਹੀਦੀ ਆ ਚੀਜ਼। ਬਾਈ ਕਹਿੰਦਾ ਬਾਈ ਦੀ ਗੱਲ ਜਾਇਜ਼ ਆ, ਬਾਈ ਕਹਿੰਦਾ ਬੱਚੇ ਤਾਂ ਆਪਣੇ ਕੋਲੇ ਛੋਟੇ ਘਰੇ ਹੋਰ ਵੀ ਹੈਗਾ, ਲਾਉਣ ਨੂੰ ਲਾ ਵੀ ਦਿੰਦੇ, ਪਰ ਆਪਾਂ ਇਹ ਕੰਮ ਕਰਨਾ ਨਹੀਂ। 20 ਦਿਨ ਹੋ ਗਏ ਸੂਈ ਨੂੰ, ਬਾਈ ਕਿੰਨਾ ਦੁੱਧ ਤਿਆਰ ਆ ਹੁਣ?
ਦੁੱਧ ਹੁਣ ਹੋਊਗਾ ਵੀਰੇ ਇਹਦੇ ਥੱਲੇ 17 18 17 18 ਇੱਥੇ ਹੋਊਗਾ ਦੁੱਧ।
ਤੇ ਕਿਹੜਾ ਸੂਆ ਸੂਈ ਵੀ ਆ ਬਾਈ?
ਸੂਆ ਦੂਜਾ ਸੂਈ ਵੀ ਹੈ ਜੀ।
ਦੂਜਾ ਸੂਈ ਵੀ ਹੈਗੀ। ਤੇ ਅੱਡਰ ਕਰਮ ਵਾਲੀ ਦਾ ਬਹੁਤ ਕਮਾਲ ਦਾ ਯਾਰ ਹਨਾ, ਨਾੜਾਂ ਨਾਲ ਗੁੰਦੀ ਪਈ ਆ ਕਰਮ ਵਾਲੀ, ਚੈੱਕ ਕਰ ਲਓ, ਫੁੱਲ ਕਮਾਲ ਦਾ ਅੱਡਰ ਆ, ਫੁੱਲ ਨਾੜਾਂ ਆ ਅੱਡਰ ਤੇ।
ਆਰਡਰ ਤਾਂ ਬਈ ਨਾੜਾਂ ਨੂੜਾਂ ਚੈੱਕ ਕਰਾ ਦਿਓ, ਗੁੰਦੀ ਜਮਾ।
ਬੈਕ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ। ਬਾਈ ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਤਾਂ ਬਈ ਪੂਰੀ ਹੈਗੀ, ਚਾਹੇ ਦੋਹੇ ਪਾਸੇ ਬਹਿ ਕੇ ਚੋਲੇ।
ਲੈ ਬਾਈ ਫਾੜੀ ਵਾਲਾ ਅੱਡਰ ਆ, ਗੁਲਾਬੀ ਗੁਲਾਬੀ ਅੱਡਰ ਪਿਆ ਕਰਮ ਵਾਲੀ ਦਾ। ਇਧਰਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਆ। ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਲੱਗੇ ਹੋਏ ਆ, ਨਾੜਾਂ ਨੂੜਾਂ ਫੁੱਲ ਆ ਕਰਮੀ ਦੇ ਚੰਗੀ। ਤੇ ਬਾਈ ਫਿਰ ਕੀ ਮੁੱਲ ਆ ਇਹਦਾ ਜਾਇਜ਼ ਆ?
ਮੁੱਲ ਬਾਅਦ ਦੇ ਲੈਣ ਬਈ ਆਪਣੀ ਦਾ ਤੈਨੂੰ ਪਤਾ ਬੱਚਾ ਸੀਗਾ, ਥੋੜੀ ਜਿਹੀ ਮਹਿੰਗੀ ਲਈ ਵੀ ਆ। ਹੁਣ ਬੈਠ ਇਹ ਜਮਾਂ ਦੇਣ ਲੈਣ 55,000 ਦੀ ਦੇਵਾਂਗੇ, ਮੁੱਲ ਚਾਹੇ ਕੋਈ 60 ਕਰਾ ਲਵੇ।
ਠੀਕ ਆ ਬਾਈ। ਤੇ ਦੁੱਧ ਹੁਣ ਕਿੰਨਾ ਹਾਜ਼ਰ ਆ ਵੀਰੇ?
ਹਾਂ, ਜਮਾਂ ਦੇਣ ਲੈਣੀ।
ਸਹੀ
ਦੁੱਧ ਹੁਣ 17 ਕਿਲੋ ਖੁੱਲਾ ਡੁੱਲਾ ਮੰਨ ਕੇ ਅਗਲਾ ਚਾਹੇ ਦੋ ਡੰਗ ਚੋ ਕੇ ਲੈ ਜਾਵੇ ਯਾਰ।
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਮਾੜੀ ਜੀ। ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਫੁੱਲ ਚੰਗੀ ਆ, ਫੁੱਲ ਬਰੀਡ ਆ, ਚਮਕ ਬੈਠ ਤੇ ਫੁੱਲ ਆ, ਸੁਨੱਖ ਪੁਣਾ ਫੁੱਲ ਆ, ਕੋਈ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ। ਕੱਦ ਬੈੱਡ ਫੁੱਲ ਆ, ਮੱਲਾ ਹੂ 5 ਫੁੱਟ ਤੋਂ ਉੱਤੇ ਹਨਾ ਵੀਰੇ।
ਹਾਂ ਹੋ ਯਾਰ 5 ਫੁੱਟ ਤੋਂ ਉੱਤੇ ਦਾ।
ਸਮੀ ਪਲੀ ਚੰਗੀ ਆ, ਐਂ ਤਾਂ ਲੱਗਦੀ ਨਹੀਂ ਜਿਵੇਂ ਸੂਈ ਵੀ ਆ ਕਰਮ ਵਾਲੀ, ਇੰਨਾ ਸਰੀਰ ਮਤਲਬ ਕਿ ਭਰਿਆ ਵਾ ਹਨਾ ਵੀਰੇ।
ਹਾਂ, ਬਾਕੀ ਯਾਰ ਇਹ ਜਿਹੇ ਚਮੜੀ ਵਾਲੇ ਪਸ਼ੂ ਨੇ ਦੁੱਧ ਦੇਣਾ ਹੁੰਦਾ ਜੇ ਇਹ ਜਿਹਾ ਬਾਕੀ ਹੋ।
ਹਾਂ ਬਾਈ, ਇਹ ਜੀ ਚਮੜੀ ਵਾਲੇ ਪਸ਼ੂ ਨਹੀਂ ਦੁੱਧ ਦੇਣਾ, ਜਾਇਜ਼ ਗੱਲ ਆ ਬਾਈ।
ਲੈ ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਧਾਰ ਕਿਵੇਂ ਆ ਵੀਰੇ?
ਧਾਰ ਧੂਰ ਤਾਂ ਯਾਰ ਇੱਕ ਨੰਬਰ ਆ ਗਈ, ਚਾਹੇ ਕੋਈ ਦੋਹੇ ਪਾਸੇ ਬਹਿ ਕੇ ਚੋਈ ਜਾਵੇ।
ਠੀਕ ਆ, ਠੀਕ ਆ ਬਾਈ, ਭਾਵੇਂ ਕੋਈ ਦੋਵੇਂ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰ ਲੈ, ਕੋਈ ਚੱਕਰ ਹੀ ਨਹੀਂ ਮੰਨਦੀ। ਅੱਡਰ ਚੈੱਕ ਕਰ ਲਓ, ਫਾੜੀ ਵਾਲਾ ਅੱਡਰ ਆ। ਮੇਨ ਗੱਲ ਆ ਨਾ ਤਾਂ ਇਹਨੂੰ ਬਿਮਾਰੀ ਆਵੇ ਹਨਾ ਬਾਈ,
ਹਾਂ, ਇਹ ਚ ਲੇਵਾ ਨਾ ਤਾਂ ਖਰਾਬ ਹੋ ਗਏ ਛੇਤੀ ਬਈ,
ਨਾ ਖਰਾਬ ਹੋਵੇ, ਨਾ ਇਹਨੂੰ ਕੋਈ ਬਿਮਾਰੀ ਆਵੇ।
ਫਿਕਸ ਆ ਜਾਵਾਂ।
ਫਿਕਸ ਹੈ ਬਾਨਾ। ਠੰਡਾ ਸੀਲ ਪਸ਼ੂ ਮਿਲਦਾ ਬਹੁਤ ਘੱਟ ਆ, ਬਾਕੀ ਠੰਡੀ ਸੀਲ ਫੁੱਲ ਆ, ਭਾਵੇਂ ਕੋਈ ਜਵਾਕ ਚੋਲੇ।
ਹਾਂ, ਜਵਾਕ ਚੋਲੇ, ਸਹੀ ਗੱਲ ਹੈ।
ਹਾਂ ਬਾਈ, ਮੁੱਲ ਵੀ ਜਾਇਜ਼ ਆ। ਮੁੱਲ ਬਾਈ 55,000 ਹੈ ਨਾ?
ਮੁੱਲ ਕੋਈ 60 ਕਰਾ ਲੈ, 55 ਦੀ ਦੇ ਦਿਆਂਗੇ ਬੈੜ, ਇਹ ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, ਠੀਕ ਆ ਬਾਈ। ਬਾਈ ਕਹਿੰਦਾ ਮਾਨ ਤਾਨ ਜ਼ਰੂਰ ਹੋ ਜੂ। ਮੁੱਲ ਕਰਾਉਣ ਨੂੰ ਤਾਂ ਬਾਈ ਜਿੰਨਾ ਮਰਜ਼ੀ ਕਰਾ ਲਓ। ਜੇ ਬਾਈ ਅੱਜ ਬੱਚਾ ਵੀ ਲਾ ਕੇ ਨਾਲ ਖੜਾ ਆਂਦਾ, ਜਿੰਨਾ ਮਰਜ਼ੀ ਮੁੱਲ ਕਰ ਲੈਂਦਾ ਕਿ ਨਹੀਂ ਬਾਈ?
ਹਾਂ, ਮੈਂ 65 ਮੰਗ ਲੈਂਦਾ, 65 ਹੀ ਦੇ ਦੇਣਾ ਜੀ ਅਗਲੇ ਨੂੰ।
ਹਾਂ ਬਾਈ, ਸਹੀ ਗੱਲ ਆ।
ਜਿਹੜੇ ਹਿਸਾਬ ਤੇ ਬੈੜ ਤੇ ਦੁੱਧ ਆ, ਜਿਹੜੇ ਹਿਸਾਬ ਤੇ ਲੇਵਾ ਲੂਵਾ ਵਾ।
ਜਿਵੇਂ ਲੇਵਾ ਹੈਗਾ। ਤੇ ਬਾਈ ਲਾਸਟ ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਬਈ ਸੂਈ ਵੀ ਆ,
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਹੋ ਗਏ ਹੋਣਗੇ ਯਾਰ 20 ਤੋਂ ਘੱਟ ਹੀ ਹੋਣਗੇ ਇਹਨੂੰ ਤਾਂ, ਇਹਦੇ ਨਾਲੋਂ ਮਗਰੋਂ ਸੂਈ ਆ।
ਠੀਕ ਆ, ਠੀਕ ਆ,
ਇਹ ਜਿੱਥੋਂ ਲਈ ਆਪਾਂ ਬੱਚਾ ਉੱਥੋਂ ਹੀ ਮਰਿਆ ਵਾ ਸੀਗਾ ਇਹਦਾ।
ਠੀਕ ਆ ਵੀਰੇ।
ਹਾਂਜੀ, ਪਹਿਲਾਂ ਹੀ ਐਕਸਪਾਇਰ ਸੀਗਾ।
ਬੱਚਾ ਇਹਦਾ ਮਤਲਬ ਕਿ ਪਹਿਲਾਂ ਐਕਸਪਾਇਰ ਸੀਗਾ। ਠੀਕ ਆ। ਸਰੀਰ ਯਾਰ ਬੜਾ ਗੁੰਦਮਾ ਹਨਾ,
ਆ ਸਰੀਰ ਤਾਂ ਬਈ ਦੇਖ ਲੈ ਤੂੰ, ਕੱਦ ਬੈੱਡ ਦੇਖ ਲੈ, ਸਰੀਰ ਦੇਖ ਲੈ, ਕਿਸੇ ਪਾਸੋਂ।
ਚੌੜੀ ਚੂੜੀ ਬਾਹਲੀ ਆ ਯਾਰ ਪਿੱਛੇ ਤੋਂ ਹਨਾ।
ਹਾਂ ਦੇਖ ਲੈ, ਦਿਖਾ ਦੇ।
ਲੈ ਬਾਈ ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਪਿੱਛੇ ਤੋਂ, ਮੱਝਾਂ ਵਰਗੀ ਪਈ ਆ ਹਨਾ ਮਗਰੋਂ ਦਾ।
ਹਾਂ, ਮੱਝਾਂ ਵਰਗੇ ਇਹੋ ਜੀ ਬੈੜ ਗੱਭਣ ਹੋਵੇ, ਅਗਲਾ 1.5 ਲੱਖ ਮੁੱਲ ਕਰੇ ਬਈ।
ਮੁੱਲ ਕਰੇ ਬਾਈ, ਜਾਇਜ਼ ਗੱਲ ਹੈਗਾ।
ਹਾਂ,
ਤੇ ਆਪਾਂ ਆਰਡਰ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਕਮਾਲ ਦਾ ਬਾਈ। ਕਿੰਨਾ ਕੁ ਦੁੱਧ ਹਾਜ਼ਰ ਆ ਇਹਦੇ ਥੱਲੇ ਹੁਣ?
ਦੁੱਧ ਬਈ ਇਹਦੇ ਥੱਲੇ ਸੀਗਾ 23-24 ਕਿਲੋ ਦੁੱਧ, ਹੁਣ ਜਾਣੀ ਦੀ ਦੁੱਧ 16-17 ਆਪਣੇ ਕੋਲੇ ਆ ਗਏ ਨਾ, ਉੱਪਰਾ ਕਰ ਗਈ ਬੈੜ ਨੇ, ਪੱਠੇ ਪੁੱਠੇ ਨਹੀਂ ਚੱਕੇ, ਹੁਣ ਚੱਕਣ ਲੱਗੀ ਆ।
ਠੀਕ ਆ। ਲੈ ਬਾਈ,
16-17 ਕਿਲੋ ਦੁੱਧ ਹੋਊਗਾ, ਠੰਡੀ ਸੀਲ ਤਾਂ ਹੋਊਗੀ ਬਈ।
ਗੁੱਲੇ ਵਾਲਾ ਥਣ ਲੱਗਾ, ਮੱਝਾਂ ਵਾਲਾ ਥਣ ਲੱਗਾ ਵਾ ਕਰਮ ਵਾਲੀ ਦੇ ਹਨਾ।
ਹਾਂ, ਬਾਕੀ ਐ ਨੀ ਵੀ ਉੱਤੋਂ ਦੀ ਲੰਘ ਜੂ, ਲੈ ਜਿਵੇਂ ਮਰਜੀ, ਜਿੱਧਰ ਦੀ ਮਰਜੀ,
ਲੈ ਬਾਈ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਹਿ ਜਾ, ਚਾਹੇ ਪਰੇ ਦੀ ਬਹਿ ਜਾ, ਚਾਹੇ ਉਰੇ ਦੀ ਬਹਿ ਜਾ, ਚੱਕਰ ਨਹੀਂ ਮੰਨਦੀ, ਬਰੀਕੀ ਨਾੜਾਂ ਕਰਮ ਵਾਲੀ ਦਾ।
ਕੋਈ ਚੱਕਰ ਹੀ ਨਹੀਂ। ਬੜਾ ਦੇ ਚਾਰੇ ਹੀ ਠੰਡੀਆਂ ਸੀਲ ਆ, ਚਾਰਾਂ ਨੂੰ ਜਿੱਧਰ ਦੀ ਮਰਜੀ ਬਹਿ ਜਾ।
ਹਾਂ ਬਾਈ, ਚਾਰੇ ਠੰਡੀਆਂ ਸੀਲ ਆ, ਸਹੀ ਗੱਲ ਆ। ਬਹੁਤ ਕਮਾਲ ਦਾ ਆਰਡਰ ਤਿਆਰ ਕਰਿਆ ਬਾਈ, ਖੋਲ ਦੇ ਇਹਨੂੰ ਵੀ।
ਬਾਕੀ ਐ ਨੀ ਵੀ ਕੋਈ ਕਿਸੇ ਪਾਸੇ ਟੁੱਟ ਮਾ, ਇਹਦਾ ਵੀ ਲੇਵਾ ਪਤਲਾ ਜਮਾ ਕਾਗਜ਼ ਵਰਗਾ ਪਿਆ।
ਪਤਲਾ ਬਾਈ, ਸਹੀ ਗੱਲ ਆ। ਬਾਕੀ ਫੈਟ ਫੂਟ ਵੀ ਚੰਗੀ ਆਊ ਹਨਾ।
ਹਾਂ, ਫੇਡ ਫੂਡ ਤਾਂ ਆਊਗੀ ਬਈ ਚੰਗੀ।
ਲੈ ਬਾਈ ਆਰਡਰ ਚੈੱਕ ਕਰ ਲਓ ਦੋਵਾਂ ਪਾਸਿਆਂ ਦਾ, ਬਹੁਤ ਕਮਾਲ ਦਾ ਫਾੜੀ ਵਾਲਾ ਆਰਡਰ। ਫੇਸ ਵੀ ਚੈੱਕ ਕਰ ਲਓ ਕਰਮ ਵਾਲੀ ਦਾ, ਬਹੁਤ ਪਿਆਰਾ ਗਾ। ਬਾਕੀ ਨਰੋਈ ਨਿੱਗਰ ਫੁੱਲ ਆ ਗਈ।
ਨਰੋਈ ਨਰੋਈ ਤਾਂ ਯਾਰ ਅਗਲੇ ਨੂੰ ਨਹੀਂ ਤਾਂ ਲਿੱਸਾ ਜਿਹਾ ਪਸ਼ੂ ਲੈ ਲੈਂਦੇ, ਪਹਿਲਾਂ ਪਸ਼ੂ ਹੀ ਸਾਂਭਣਾ ਪੈਂਦਾ, ਦੁੱਧ ਤਾਂ ਫੇਰ ਕਢਾਉਂਦੇ।
ਤੋਰ ਚੈੱਕ ਕਰ ਲਓ, ਘੋੜੀ ਵਰਗੀ ਪਈ ਆ ਕਿ ਨਹੀਂ ਬਾਈ?
ਹਾਂ, ਘੋੜੀ ਵਰਗੀ ਜਮਾ ਜੀ।
ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਧਾਰ ਧੂਰ ਕਿਵੇਂ ਆ ਵੀਰੇ ਇਹਦੀ?
ਧਾਰ ਧੂਰ ਤਾਂ ਬਈ ਮੋਟੀ ਆਉਂਦੀ ਆ ਪੂਰੀ।
ਠੀਕ ਆ, ਪੋਲੀ ਬਹੁਤ ਹੋਊ।
ਹਾਂ, ਪੋਲੀ ਵੀ ਬਹੁਤ ਆ, ਐ ਨੀ ਵੀ ਚੀੜੀ ਹੋਊਗੀ, ਜਮਾ ਪੋਲੀ ਰੂੰ ਵਰਗੀ ਪਈ।
ਠੀਕ ਆ ਵੀਰੇ। ਬਾਈ ਤੋਰਾ ਦੱਸਦਾ ਹੈਗਾ, ਬਾਕੀ ਵੀ ਸਮੇਂ ਪਲੀ ਆ ਗਈ, ਬੋਲਦੀ ਆ ਮੂੰਹੋਂ ਹਨਾ ਬਾਈ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਮੁੱਲ ਯਾਰ ਇਹ ਵੀ ਦੇ ਦਿਆਂਗੇ ਬੈੜ 55,000 ਦੀ ਵੀ ਬੈੜ ਇਹ ਦੇ ਦਿਆਂਗੇ।
ਠੀਕ ਆ ਬਾਈ।
ਮੁੱਲ ਚਾਹੇ ਕੋਈ 60 ਕਰਾ ਲੇ,
ਲੈ ਬਾਈ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਇਹਦਾ ਵੀ 60 ਕਰਾ ਲਓ, ਪਰ ਆਪਾਂ 55,000 ਦੀ ਵੈੜ ਦੇ ਦਿਆਂਗੇ। ਸਮੇਂ ਪਲੀ ਚੰਗੀ।
ਜੇ ਕੋਈ ਜੋੜਾ ਲੈ ਲੂਗਾ ਆਹ ਸੂਈਆਂ ਮੀਆਂ ਦਾ, ਇੱਕ ਪੰਜ ਦਾ ਜੋੜਾ ਦੇ ਦਿਆਂਗੇ ਆਪਾਂ,
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ ਜੇ ਕੋਈ ਦੋਵੇਂ ਜੋੜਾ ਇਕੱਠੇ ਹੀ ਲੈ ਲੂਗਾ, ਕਿੰਨੇ ਦਾ ਵੀਰੇ ਦੇ ਦਿਆਂਗੇ?
ਇੱਕ ਪੰਜ ਦਾ ਦੇ ਦਿਆਂਗੇ।
1,05,000 ਰੁਪਏ ਦਾ ਬਾਈ ਕਹਿੰਦਾ ਦੋਵੇਂ ਜੋੜਾ ਦੇ ਦਿਆਂਗੇ।
ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।